ਇੰਨੀ ਆਵਾਜ਼ ਸੁਣਦੇ ਹੋਏ ਸੁਣਦਾ ਹੀ ਹੈ, ਉਹਦੇ ਸਿਰ ਤੇ ਜਿਵੇਂ ਕਪਾਟ ਖੁੱਲ੍ਹ ਜਾਂਦੇ ਹਨ, ਉਹਦਾ ਵੈਰਾਗ ਦੇ ਵਿੱਚ ਅੱਖਾਂ ਦੇ ਵਿੱਚ ਜਲ ਆ ਜਾਂਦੇ ਹਨ। ਉਹ ਬਾਹਰ ਆ ਕੇ ਜਦੋਂ ਦੇਖਦਾ ਹੈ, ਨਾ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੈਦੇ ਨੂੰ ਕਦੇ ਵੇਖਿਆ ਸੀ, ਨਾ ਸੈਦੇ ਨੇ ਕਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੇਖਿਆ ਸੀ। ਜਦੋਂ ਉਸਨੇ ਵੇਖਿਆ ਤਾਂ ਉਹ ਚਰਨਾਂ ਤੇ ਢਹਿ ਪਿਆ, ਹੰਝੂਆਂ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਧੋ ਦਿੱਤੇ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਸੈਦਿਆ ਉੱਠ, ਚੱਲ ਸਾਨੂੰ ਅੱਜ ਸੈਰ ਕਰਵਾ। ਤਾਂ ਉਹ ਕਹਿਣ ਲੱਗਿਆ, ਪਾਤਸ਼ਾਹ ਜੀ, ਮੇਰੀ ਬੇੜੀ ਤਾਂ ਜੋ ਹੈ ਟੁੱਟੀ ਹੋਈ ਹੈ, ਮੈਂ ਇੰਨੇ ਜੋਗਾ ਨਹੀਂ ਸੀ ਕਿ ਮੈਂ ਕੋਈ ਆਪਣੀ ਬੇੜੀ ਨਵੀਂ ਲੈ ਲੈਂਦਾ ਜਾਂ ਕੁਛ। ਤਾਂ ਮਹਾਰਾਜ ਜੀ ਕਹਿੰਦੇ, ਕੋਈ ਨਹੀਂ ਸੈਦਿਆ, ਚਲੋ ਆਪਾਂ ਚੱਲਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਉਸਦੀ ਬੇੜੀ ਦੇ ਵਿੱਚ ਬੈਠ ਗਏ। ਗੁਰੂ ਗੋਬਿੰਦ ਸਿੰਘ ਜੀ ਨਾਲ ਜੋ ਸਿੰਘ ਸੀ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਸਿੰਘੋ ਬੇੜੀ ਦੇ ਵਿੱਚ ਬੈਠੋ, ਤੁਸੀਂ ਵੀ ਬੈਠ ਜਾਓ। ਤਾਂ ਜੋ ਉਹਨਾਂ ਦੇ ਨਾਲ ਸਿੰਘ ਸੀ ਉਹ ਵੀ ਬੈਠ ਗਏ। ਤਾਂ ਸੈਦਾ ਮਲਾਹ ਸੀ ਜੋ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਅਹ ਸਤਲੁਜ ਦਰਿਆ ਦੀ ਸੈਰ ਕਰਾਉਣ ਲੱਗਿਆ। ਤਾਂ ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਸ਼ਾਮ ਸੈਦਾ ਮਲਾਹ ਕੰਢੇ ਨਾਲ ਹੀ ਨਾ ਲਾਵੇ, ਉਹ ਦਰਿਆ ਦੇ ਵਿੱਚ ਗੁਰੂ ਜੀ ਨੂੰ ਸੈਰ ਕਰਾਵੇ, ਕਦੇ ਇੱਧਰਲੇ ਕੰਢੇ ਲੈ ਜਾਵੇ, ਕਦੇ ਉੱਧਰਲੇ। ਗੁਰੂ ਮਹਾਰਾਜ ਵੱਲ ਵੇਖੀ ਜਾਵੇ, ਦੇਖੀ ਜਾਵੇ, ਬਸ ਇੱਕ ਟੱਕ ਦੇਖੀ ਜਾਵੇ, ਕੁਛ ਨਾ ਬੋਲੇ। ਤਾਂ ਜਦੋਂ ਸ਼ਾਮ ਹੋਈ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਮਹਾਰਾਜ ਕਹਿੰਦੇ ਕਹਿੰਦੇ ਸੈਦਿਆ ਹੁਣ ਲਾ ਕਿਤੇ ਕਿਨਾਰੇ, ਹੁਣ ਵੀ ਸ਼ਾਮ ਹੋ ਗਈ, ਅਸੀਂ ਵੀ ਜਾਣਾ। ਤਾਂ ਉਹਨਾਂ ਦਾ ਬਚਨ ਸੁਣਦੇ ਹੋਏ ਤਾਂ ਕਹਿਣ ਲੱਗਿਆ ਸੈਦਾ, ਮਹਾਰਾਜ ਜੀ ਤੁਸੀਂ ਮਸਾਂ ਹੀ ਤਾਂ ਆਏ ਹੋ, ਅੱਜ ਮੈਨੂੰ ਰੱਜ ਰੱਜ ਕੇ ਤੁਹਾਡੇ ਦਰਸ਼ਨ ਕਰ ਲੈਣ ਦਿਓ। ਚਲੋ ਸਿੰਘਾਂ ਨੇ ਕਹਿਣ ਤੇ ਚਲੋ ਉਹਨਾਂ ਨੇ ਕੰਢੇ ਨਾਲ ਲਾਇਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ, ਸਿੰਘਾਂ ਨੂੰ ਕਹਿੰਦੇ, ਲਿਆਓ ਭਾਈ ਮਾਇਆ ਲਿਆਓ, ਸਿੱਕੇ ਲਿਆਓ, ਇਹਨੂੰ ਮੋਹਰਾਂ ਦਵੋ, ਤਾਂ ਇਹ ਗਰੀਬ ਹੁੰਦਾ। ਉਹ ਕਹਿੰਦਾ, ਨਹੀਂ ਮਹਾਰਾਜ ਮੈਂ ਨਹੀਂ ਲੈਣੇ, ਨਹੀਂ ਮਹਾਰਾਜ ਜੀ ਮੈਂ ਨਹੀਂ ਲੈਣੇ ਹੈ, ਤੇ ਮਹਾਰਾਜ ਤੁਸੀਂ ਬਸ ਬਖਸ਼ਿਸ਼ਾਂ ਕਰੋ, ਮੇਰੀ ਕੁੱਲ ਤਾਰ ਦਿਓ, ਅਸੀਂ ਇੱਥੇ ਦੇ ਮਲਾਹ ਏ, ਤੁਸੀਂ ਧੁਰ ਦਰਗਾਹ ਦੇ ਮਲਾਹ ਹੋ, ਤੁਸੀਂ ਉੱਥੇ ਸੰਗਤਾਂ ਨੂੰ ਤਾਰਦੇ ਹੋ, ਤੁਸੀਂ ਜਦੋਂ ਅਸੀਂ ਜਾਵਾਂਗੇ ਉੱਥੇ ਤੁਸੀਂ ਸਾਨੂੰ ਉੱਥੇ ਤਾਰਦੇ ਹੋ, ਸਾਨੂੰ ਇੱਥੇ ਕੁਛ ਨਹੀਂ ਚਾਹੀਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਿੰਘਾਂ ਨੂੰ ਕਹਿੰਦੇ ਹਨ ਕਿ ਇਸ ਦੀ ਬੇੜੀ ਦੇ ਵਿੱਚ ਆਪਾਂ ਕਿੰਨੇ ਸਿੰਘ ਬੈਠੇ ਸੀ? ਤਾਂ ਸਿੰਘਾਂ ਨੇ ਕਿਹਾ ਕਿ ਸਿੰਘ ਵੀਹ ਸੀ ਤੇ ਇੱਕੀਵੇਂ ਮਹਾਰਾਜ ਜੀ ਤੁਸੀਂ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਬਖਸ਼ਿਸ਼ ਦੇ ਘਰ ਵਿੱਚ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਤੇਰੀ ਇੱਕ ਕੁੱਲ ਨਹੀਂ, ਤੂੰ ਇੱਕੀ ਸਿੰਘਾਂ ਨੂੰ ਸੈਰ ਕਰਾਈ ਹੈ, ਅੱਜ ਤੇਰੀਆਂ ਅਸੀਂ ਇੱਕੀ ਕੁੱਲਾਂ ਤਾਰਾਂਗੇ। ਬੋਲੋ ਜੀ ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ। ਧੰਨ ਦਸ਼ਮੇਸ਼ ਪਿਤਾ ਜੀ ਮਹਾਰਾਜ, ਉਹਨਾਂ ਨੇ ਸੈਦੇ ਮਲਾਹ ਦੀਆਂ ਇੱਕੀ ਕੁੱਲਾਂ ਤਾਰ ਦਿੱਤੀਆਂ ਤੇ ਉਸ ਨੂੰ ਮਾਇਆ ਦੇ ਨਾਲ ਵੀ, ਧੱਕੇ ਨਾਲ ਉਸਨੂੰ ਮਾਇਆ ਵੀ ਦਿੱਤੀ। ਤਾਂ ਕਹਿਣ ਦਾ ਮਤਲਬ ਇਹ ਹੈ ਮਹਾਰਾਜ ਸੰਗਤ ਜੀ ਕਿ ਆਪਾਂ ਉਹਨਾਂ ਦੀ ਚਰਨ ਛੋਹ ਸਥਾਨ ਪ੍ਰਾਪਤ ਤੇ ਆਪਾਂ ਆਉਂਦੇ ਹਾਂ। ਆਪਾਂ ਹਫ਼ਤੇ ਬਾਅਦ ਸਮਾਗਮਾਂ ਦੇ ਵਿੱਚ ਹਿੱਸਾ ਲੈਂਦੇ ਹਾਂ। ਆਪ ਜੀ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਆਪ ਸਭ ਸੰਗਤਾਂ ਬਹੁਤ ਸੇਵਾ ਕਰ ਰਹੇ ਹੋ, ਚਾਹੇ ਉਹ ਲੰਗਰ ਪਾਣੀ ਦੀ ਸੇਵਾ ਹੈ, ਚਾਹੇ ਉਹ ਚੁਪਹਿਰਾ ਸਾਹਿਬ ਦੇ ਵਿੱਚ ਹੋਰ ਵੀ ਸੇਵਾਵਾਂ ਕਰ ਰਹੇ ਹੋ, ਬਾਣੀ ਪੜ੍ਹ ਰਹੇ ਹੋ ਜਾਂ ਬਾਣੀ ਸੁਣ ਰਹੇ ਹੋ। ਆਪ ਜੀ ਬਹੁਤ ਵੱਡਿਆਂ ਭਾਗਾਂ ਵਾਲੇ ਹੋ। ਗੁਰੂ ਮਹਾਰਾਜ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸੈਦੇ ਮਲਾਹ ਦੇ ਵਾਂਗ ਕਿਤੇ ਸਾਨੂੰ ਵੀ ਤਾਰ ਦੇਣ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੋ ਨਗਰ ਦੇ ਵਿੱਚੋਂ ਸੰਗਤਾਂ ਸੇਵਾ ਕਰ ਰਹੀਆਂ ਹਨ, ਬੰਨ ਦੇ ਉੱਤੇ ਸੇਵਾ ਕਰ ਰਹੀਆਂ ਹਨ। ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਣ। ਸਾਰੀ ਸੰਗਤ ਦਾ ਧੰਨਵਾਦ ਹੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ।